ਵਿਦਿਆਰਥੀ ਜਿਹੜੀਆਂ ਇਲੈਕਸ਼ਨਸ ਹੈਗੀਆਂ ਨੇ, ਇਹਨਾਂ ਦੇ ਮੁੱਦਿਆਂ ਨੂੰ ਕਿਸ ਤਰ੍ਹਾਂ ਹੋਰ ਉਠਾਇਆ ਜਾਣਾ ਚਾਹੀਦਾ?
ਜੀ ਜੀ ਇਸ ਮੌਕੇ ਅੰਕੜੇ ਦੱਸਦੇ ਨੇ ਕਿ ਨੀਅਰਲੀ ਦੋ ਸੌ ਕਰੋੜ ਰੁਪਏ ਦੇ ਘਾਟੇ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਸੌ ਕਰੋੜ ਰੁਪਏ ਦੇ ਘਾਟੇ ਦੇ ਵਿੱਚ ਜਿਹੜੀ ਪੰਜਾਬ G N D U Guru Nanak Dev university Amritsar ਜਿਹੜੀਆਂ ਕਿ ਚੱਲ ਰਹੀਆਂ ਨੇ।
ਹੂੰ ਹੂੰ
ਇਹਦੇ ਨਾਲ ਦੋ ਹਜ਼ਾਰ ਸੋਲਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜਿਹੜੀ ਪਚਾਸੀ ਤੋਂ ਨੱਬੇ ਮੈਂਬਰੀ ਸੈਨੇਟ ਆ ਤੇ ਜਿਹੜੀ ਉਹਦੀ ਸਿੰਡੀਕੇਟ ਆ, ਉਹਦੀ ਵੀ ਚੋਣ ਨਹੀਂ ਹੋਈ।
ਹੂੰ ਹੂੰ ਉਹਦੀ ਚੋਣ ਨਹੀਂ।
ਦੋ ਹਜ਼ਾਰ ਇੱਕੀ ਚ ਮੈਨੂੰ ਇੱਕ ਇੰਗਲਿਸ਼ ਟ੍ਰਿਬਿਊਨ ਦੀ ਖਬਰ ਲੱਭ ਜਾਂਦੀ ਹੈ ਇੰਟਰਨੈਟ ਦੇ ਉੱਤੇ ਵੀ ਉਸ ਦੇ ਵਿੱਚ ਇਹ ਖਬਰ ਲੱਗਦੀ ਆ ਪੰਜਾਬ ਪੰਨੇ ਉੱਤੇ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਿੰਡੀਕੇਟ ਜਾਂ ਸੈਨੇਟ ਦੀ ਜਿਹੜੀ ਮੀਟਿੰਗ ਆ, ਉਹ ਛੇ ਸਾਲਾਂ ਬਾਅਦ ਹੋਣ ਜਾ ਰਹੀ ਹੈ।
ਹੂੰ ਅੱਛਾ, ਦੱਸੋ।
ਜਦੋਂ ਪਿਛਲੀ ਵਾਰ ਆਪਾਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕਨੂ ਪ੍ਰਿਆ ਬੋਲਦੀ ਦੇਖੀ ਸੀ, ਉਦੋਂ ਵੀ ਸਾਨੂੰ ਖੁਸ਼ੀ ਮਿਲੀ।
ਹੂੰ ਸਹੀ ਗੱਲ ਹੈ।
ਜਦੋਂ ਕੁੜੀ ਲਲਕਾਰ ਵਾਲਿਆਂ ਦੀ ਕੁੜੀ, ਛੋਟੀ ਜਿਹੀ ਬੱਚੀ ਜਿਹੜੀ ਉਹ ਬੋਲਦੀ ਹੈ ਨਾ, ਤਾਂ ਸਾਨੂੰ ਖੁਸ਼ੀ ਮਿਲਦੀ ਹੈ ਵੀ ਲੋ ਮੈਂਬਰ ਪਾਰਲੀਮੈਂਟ ਨੂੰ, ਚਾਹੇ ਉਹ ਪ੍ਰਧਾਨ ਦੀ ਚੋਣ ਹਾਰੀ ਹੈ ਕੁੜੀ, ਉਹ ਜਿਹੜੀ ਪੀ ਐਸ ਯੂ ਲਲਕਾਰ ਵੱਲੋਂ ਹਾਰੀ ਹੈ, ਪਰ ਉਹ ਮਾਲਵਿੰਦਰ ਸਿੰਘ ਕੰਗ ਨੂੰ ਤੇ ਮੀਤ ਹੇਅਰ ਨੂੰ ਸਵਾਲ ਕਰ ਰਹੀ ਹੈ ਉੱਥੇ।
ਹੂੰ ਹੂੰ ਹਾਰੇ ਹੂੰ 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 ਸਵਾਲ ਕਰ ਰਹੇ ਹਾਂ, ਉਹ ਤੋਂ ਪਤਾ ਨਹੀਂ ਪੰਜਾਬ ਜਿਉਂਦਾ ਹੈਗਾ ਜੇ
ਹਾਂ, ਕਿ ਦੁਨੀਆ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਦੋ ਹੀ ਯੂਨੀਵਰਸਿਟੀ ਬਣੀਆਂ, ਜਾਂ ਇਜ਼ਰਾਈਲ ਵਾਲਿਆਂ ਦੀ ਹਿਬਰੂ ਯੂਨੀਵਰਸਿਟੀ ਤੇ ਜਾਂ ਸਾਡੀ ਪੰਜਾਬੀ ਯੂਨੀਵਰਸਿਟੀ।
ਹਿਬਰੂ ਹੂੰ
ਹੁਣ ਪੰਜਾਬੀ ਯੂਨੀਵਰਸਿਟੀ ਦੇ ਸੂਰਤ ਹਾਲਾਤ ਇਹ ਹੈ ਕਿ ਕਈ ਸਾਲਾਂ ਤੋਂ ਫੁਆਰੇ ਨਹੀਂ ਚਲਾ ਸਕੇ।
ਚਲਾ ਸਕੇ। Agenda Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਵਤਾਰ ਸਿੰਘ ਟਹਿਣਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਰ ਇਹਦੇ ਨਾਲ ਕਈ ਹੋਰ ਵੀ ਕਾਫੀ ਮੁੱਦੇ ਜਿਹੜੇ ਹੈ ਸਾਹਮਣੇ ਆ ਰਹੇ ਹੈ ਤੇ ਖਾਸ ਤੌਰ ਤੇ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਦੇ ਵਿੱਚ ਜਿੱਥੇ ਉੱਨੀ ਸੌ ਤਰਾਸੀ ਤੋਂ ਲੈ ਕੇ ਅਜੇ ਤੱਕ ਜਿਹੜੀਆਂ ਵਿਦਿਆਰਥੀ ਚੋਣਾਂ ਨਹੀਂ ਹੋਈਆਂ, ਤੇ ਇਹ ਵੀ ਇੱਕ ਬੜਾ ਵੱਡਾ ਮੁੱਦਾ ਭਖਦਾ ਰਿਹਾ। ਤੋ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਮੇਰੇ ਸਾਥੀ ਤਰਨਦੀਪ ਬਿਲਾਸਪੁਰ ਹਾਜ਼ਰ ਨੇ। ਜੌਹਲ ਸਾਹਿਬ, ਤੁਹਾਡਾ ਸਵਾਗਤ ਹੈ ਇੱਕ ਵਾਰ ਰਸਮੀ ਤੌਰ ਤੇ।
ਜੀ ਮਿਹਰਬਾਨੀ, ਸ਼ੁਕਰੀਆ ਟਹਿਣਾ ਸਾਹਿਬ। ਬਿਲਕੁਲ ਜਿੱਦਾਂ ਤੁਸੀਂ ਗੱਲ ਕਹੀ ਹੈ ਕਿ ਜਦੋਂ ਨਾ ਕੋਈ ਇੱਕ ਵਾਰੀ ਕਿਸੇ ਮਸਲੇ ਦੀ ਚਰਚਾ ਹੁੰਦੀ ਹੈ ਤਾਂ ਜੇ ਉਹਦੇ ਨਾਲ ਜੁੜੀਆਂ ਹੋਰ ਤੰਦਾਂ ਨਾ ਫਰੋਲੀਆਂ ਜਾਣ ਤਾਂ ਉਹ ਮਤਲਬ ਨਾ ਕਈ ਵਾਰੀ ਬੇਇਨਸਾਫੀ ਜਿਹੀ ਹੋ ਜਾਂਦੀ ਹੈ।
ਹੂੰ ਹੂੰ ਹੋ ਜਾਂਦੀ। ਤੇ ਤੁਸੀਂ ਲੰਬਾ ਸਮਾਂ ਰਹੇ ਆ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੈਂਪਸ ਦੇ ਵਿੱਚ, ਤੁਸੀਂ ਜਿਹੜੀ ਉੱਥੋਂ ਦੀ ਸਟੂਡੈਂਟ ਸਿਆਸਤ ਨੂੰ ਬੜਾ ਨੇੜਿਓਂ ਵੇਖਿਆ, ਤਾਂ ਤੁਹਾਨੂੰ ਲੱਗਦਾ ਵੀ ਹੁਣ ਇਹ ਜਿਹੜਾ ਇਹ ਮੁੱਦਾ ਇਸ ਵੇਲੇ ਜਿਹੜਾ ਪੀਯੂ ਵਾਲੇ ਦੇ ਨਾਲ ਆਪਾਂ ਜੇ ਉਹਨੂੰ ਜੋੜ ਕੇ ਦੇਖੀਏ ਤਾਂ ਇਹਦੀਆਂ ਤੰਦਾਂ ਕਿੱਥੋਂ ਤੱਕ ਜਾ ਸਕਦੀਆਂ ਵੀ ਇਹਨਾਂ ਨੂੰ ਹੋਰ ਮਤਲਬ ਇਸ ਜਿਹੜਾ ਵਿਦਿਆਰਥੀ ਜਿਹੜੀਆਂ ਇਲੈਕਸ਼ਨਸ ਹੈਗੀਆਂ ਨੇ, ਇਹਨਾਂ ਦੇ ਮੁੱਦਿਆਂ ਨੂੰ ਕਿਸ ਤਰ੍ਹਾਂ ਹੋਰ ਉਠਾਇਆ ਜਾਣਾ ਚਾਹੀਦਾ?
ਜੀ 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 ਟਹਿਣਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਜਿੱਦਾਂ ਤੁਸੀਂ ਬਿਲਕੁਲ ਉਹੀ ਕਿਹਾ ਵੀ ਉੱਨੀ ਸੌ ਤਰਾਸੀ ਤੋਂ ਬਾਅਦ ਜਿਹੜੀਆਂ ਹੈਗੀਆਂ ਕਿ ਪੰਜਾਬ ਦੇ ਕਾਲਜਾਂ ਦੀਆਂ, ਯੂਨੀਵਰਸਿਟੀਆਂ ਦੀਆਂ ਇਲੈਕਸ਼ਨਾਂ ਜਿਹੜੀਆਂ ਬੰਦ ਹੋ ਗਈਆਂ ਸੀ, ਤਾਂ ਹਵਾਲਾ ਉਹੀ ਦਿੱਤਾ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈਗਾ।
ਹੂੰ ਹੂੰ ਠੀਕ ਨੇ, ਉਸ ਵੇਲੇ ਮਤਲਬ ਖਾੜਕੂ ਦਾ ਦੌਰ ਸੀਗਾ ਉਦੋਂ।
ਜੀ ਜੀ ਇਹਦੇ ਬਾਬਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਾਸਟ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਗੱਲ ਹੋਈ ਸੀ, ਉਸ ਕਰਾਵਾਂਗੇ।
ਹੂੰ ਵੀ ਕਰਾਵਾਂਗੇ ਅਸੀਂ।
ਉਸ ਮੌਕੇ ਗਵਰਨਰ ਦੇ ਭਾਸ਼ਣ ਦਾ ਜਿਹੜਾ ਜਿਹੜਾ ਧੰਨਵਾਦੀ ਮਤਾ ਜਦੋਂ ਮੁੱਖ ਮੰਤਰੀ ਪੜ੍ਹਦਾ ਹੈਗਾ, ਜਦੋਂ ਉਹਦੇ ਬਾਬਤ ਗੱਲ ਕਰਦਾ, ਤਾਂ ਉਸ ਮੌਕੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਗੱਲ ਕਿਹਾ ਸੀ ਕਿ ਚੌਂਤੀ ਵਰ੍ਹਿਆਂ ਦਾ ਸਮਾਂ ਹੋ ਗਿਆ, ਉਸ ਮੌਕੇ ਉਹਨਾਂ ਨੇ ਕੋਟ ਕੀਤਾ ਸੀ।
ਹੂੰ ਤੇ ਹੁਣ ਤਾਂ ਹੋ ਗਿਆ ਬਿਆਲੀ ਤਰਤਾਲੀ ਤਰਤਾਲੀ ਸਾਲ ਹੋ ਗਏ,
ਹੁਣ ਤਾਂ ਹੁਣ ਤਾਂ ਹਾਂਜੀ ਹਾਂ, ਵੀ ਚੌਂਤੀ ਵਰ੍ਹਿਆਂ ਦਾ ਸਮਾਂ ਹੋ ਗਿਆ ਤੇ ਅਸੀਂ ਪੰਜਾਬ ਦੀਆਂ ਜਿਹੜੀਆਂ ਬਾਕੀ ਯੂਨੀਵਰਸਿਟੀਆਂ ਨੇ, ਜੀ ਐਨ ਡੀ ਯੂ ਆ, ਪੰਜਾਬੀ ਯੂਨੀਵਰਸਿਟੀ ਆ, ਜਾਂ ਉਹਨਾਂ ਦੇ ਨਾਲ ਜੁੜੇ ਹੋਏ ਐਫੀਲੀਏਟਡ ਕਾਲਜ ਨੇ, ਮੇਨ ਜਿਹੜੇ ਕਾਲਜ ਨੇ, ਜਾਂ ਪੀ ਏ ਯੂ ਹੈਗਾ, ਵੀ ਅਸੀਂ ਉਹਨਾਂ ਦੀ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਕਰਾਵਾਂਗੇ।
ਚੋਣਾਂ ਕਰਾਵਾਂਗੇ।
ਤਾਂ ਇਹਦੇ 'ਚ ਮੈਨੂੰ ਇਹ ਲੱਗਦਾ ਕਿ ਇਸ ਮੌਕੇ ਇਹ ਸਵਾਲ ਹੋਰ ਵੀ ਪ੍ਰਸੰਗਿਕ ਹੋ ਜਾਂਦਾ, ਕਿਉਂਕਿ ਉੱਥੇ ਮੈਂ ਨਾ ਇੱਕ ਡਿਬੇਟ ਚੱਲ ਰਹੀ ਸੀ, ਬਰਿੰਦਰ ਢਿੱਲੋਂ ਹੋਰਾਂ ਨੇ ਵੀ ਇੱਕ ਬੜਾ ਗੱਲ ਕਹੀ ਵੀ ਆਪਾਂ ਇਹ ਲੜਾਈ ਤਾਂ ਲੜ ਰਹੇ ਹਾਂ, ਆਪਾਂ ਇਹ ਕਹਿ ਰਹੇ ਹਾਂ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਣੀ ਚਾਹੀਦੀ ਹੈ, ਪਰ ਪੰਜਾਬ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਆਲਰੇਡੀ ਪੰਜਾਬ ਦੀਆਂ ਨੇ, ਜਿਨ੍ਹਾਂ ਦੇ ਵਿੱਚ ਪੂਰੀ ਫੰਡਿੰਗ ਹੀ ਪੰਜਾਬ ਦੀ ਹੈਗੀ, ਚਾਹੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋਵੇ, ਜੀ ਐਨ ਡੀ ਯੂ ਹੋਵੇ, ਤੇ ਇਹਨਾਂ ਦੀ ਦੁਰਗਤੀ ਵੀ ਅਸੀਂ ਦੇਖ ਰਹੇ ਹਾਂ ਨਾ।
ਹੂੰ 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 ਆਪਦੇ ਹੂੰ ਹੂੰ ਹੂੰ
ਇਸ ਮੌਕੇ ਅੰਕੜੇ ਦੱਸਦੇ ਨੇ ਕਿ ਨੀਅਰਲੀ ਦੋ ਸੌ ਕਰੋੜ ਰੁਪਏ ਦੇ ਘਾਟੇ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਸੌ ਕਰੋੜ ਰੁਪਏ ਦੇ ਘਾਟੇ ਦੇ ਵਿੱਚ ਜਿਹੜੀ Punjab G N D U Guru Nanak Dev university Amritsar ਜਿਹੜੀਆਂ ਕਿ ਚੱਲ ਰਹੀਆਂ ਨੇ।
ਹੂੰ ਹੂੰ
ਤੇ ਉਹ ਬਾਰ-ਬਾਰ ਉਹਨਾਂ ਦੇ ਵਾਈਸ ਚਾਂਸਲਰ ਕਿੰਨੇ ਜਿਹੜੇ ਕਹਿ ਸਕਦੇ ਕਿ ਮਿੰਨਤ ਮਨੌਤਾਂ ਜਿਹੜੀਆਂ ਹੈਗੀਆਂ ਕਿ ਉਹ ਵਿੱਤ ਮੰਤਰੀ ਦੀਆਂ ਜਾ ਕੇ ਕਰਦੇ ਆ।
ਕਰਦੇ ਹਾਂ।
ਜਦੋਂ ਹੁਣ ਪਿਛਲੀ ਕੁਝ ਸਮਾਂ ਪਹਿਲਾਂ ਜਿਹੜੇ ਪ੍ਰੋਫੈਸਰ ਅਰਵਿੰਦ ਸੀ, ਉਹ ਤਾਂ ਜਿਹੜੇ ਵਿੱਤ ਮੰਤਰੀ ਹਰਪਾਲ ਸਿੰਘ ਹੋਰਾਂ ਕੋਲੇ, ਚੀਮਾ ਸਾਹਿਬ ਹੋਰਾਂ ਕੋਲੇ ਇਹ ਵੀ ਗਏ, ਇਹ ਵੀ ਵਾਸਤਾ ਪਾਇਆ ਵੀ ਤੁਸੀਂ ਇਸੇ ਯੂਨੀਵਰਸਿਟੀ ਤੋਂ ਲਾ ਕੀਤਾ, ਤੁਸੀਂ ਸਾਡੇ ਸਾਬਕਾ ਵਿਦਿਆਰਥੀ ਰਹੇ ਹੋ, ਤੁਸੀਂ ਇਹ 'ਤੇ ਗੌਰ ਕਰੋ।
ਚੀਮਾ। ਹੂੰ ਤੁਸੀਂ ਮਾੜੇ ਮੋਟੇ
ਤਾਂ ਉਹ ਵੀ ਮਤਲਬ ਜਿਹੜਾ ਲੋਲੀਪੌਪ ਹੀ ਸਾਬਤ ਹੋਇਆ। ਖਬਰਾਂ ਤਾਂ ਲੱਗੀ ਵੀ ਹਾਂ ਮੈਨੂੰ ਬੜਾ ਮਾਣ ਆ, ਮੈਨੂੰ ਬੜੀ ਜਿਹੜੀ ਖੁਸ਼ੀ ਹੈ ਵੀ ਮੈਂ ਇਸ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ, ਪਰ ਉਹਨਾਂ ਨੇ ਵੀ ਇਹਦੀ ਕੋਈ ਚਰਚਾ ਨਹੀਂ ਕੀਤੀ।
ਹੂੰ ਹੂੰ
ਸੂਰਤ ਹਾਲਾਤ ਟਹਿਣਾ ਸਾਹਿਬ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਮੌਜੂਦਾ ਸਰਕਾਰ ਆ, ਇਹ ਕਹਿੰਦੀ ਹੈ ਵੀ ਅਸੀਂ ਸਿੱਖਿਆ ਕ੍ਰਾਂਤੀ ਕਹਿੰਦੀ ਹੈ ਵੀ ਅਸੀਂ ਲੈ ਕੇ ਆ ਗਏ ਹਾਂ, ਅਸੀਂ ਸਿੱਖਿਆ ਦੇ ਮਾਪਦੰਡ ਜਿਹੜੇ ਹੈਗੇ ਕਿ ਬਦਲ ਦਿੱਤੇ ਆ।
ਹੂੰ ਹੂੰ
ਪਰ ਜਿਹੜੇ ਹਵਾਲੇ ਕੀ ਕਹਿੰਦੇ ਆ, ਹਵਾਲੇ ਨੈਸ਼ਨਲ ਜਿਹੜੀ ਨਾ ਰਿਪੋਰਟ ਆ, ਉਹ ਕਹਿੰਦੇ ਆ ਵੀ ਜਿਹੜੀ ਛੇ ਪਰਸੈਂਟ ਜਿਹੜਾ ਪੈਸਾ ਉਹ ਉੱਚ ਸਿੱਖਿਆ ਦੇ ਉੱਤੇ ਲੱਗਣਾ ਚਾਹੀਦਾ ਬਜਟ ਦਾ, Higher education ਦੇ ਉੱਤੇ, ਕਿਉਂਕਿ ਇਹਦੇ ਤੋਂ ਹੀ ਅਗਲਾ ਭਵਿੱਖ ਜਿਹੜਾ ਕਿ ਉਹ ਪੋਲੀਟੈਕਨਿਕਾਂ ਤੋਂ ਲੈ ਕੇ ਜਦੋਂ ਬੱਚੇ ਪਲੱਸ ਟੂ ਪਾਸ ਕਰ ਜਾਂਦੇ ਆ, ਜਿਹੜੀ ਉੱਪਰਲਾ ਜਿਹੜਾ ਹੈ ਕਿ ਮੇਨ ਕੋਰ ਪੁਆਇੰਟ ਆ ਇਹ।
ਹੂੰ ਹੂੰ higher education. ਹੂੰ
ਤੇ ਪਰ ਇਹ ਹੈ ਕਿ ਵੀ ਹਿੰਦੁਸਤਾਨ ਪੱਧਰ ਦੀ ਜੇਕਰ ਗੱਲ ਕਰਨੀ ਤਾਂ ਉੱਥੇ ਵੀ ਇਹ ਢਾਈ ਕੁ ਪਰਸੈਂਟ ਹੀ ਲੱਗਦਾ।
ਹੂੰ
ਜੇ ਮਤਲਬ ਜਿਹੜੀ ਸੈਂਟਰਲ ਗੌਰਮੈਂਟ ਦੀ ਗੱਲ ਕਰਨੀ ਹੋਵੇ। ਪੰਜਾਬ 'ਚ ਹਾਲਾਤ ਤਾਂ ਹੋਰ ਮੰਦੇ ਹੋ ਜਾਂਦੇ, ਡੇਢ ਫੀਸਦੀ ਜਿਹੜਾ ਪੈਸਾ ਗਾ ਉਹ ਹਾਇਰ ਐਜੂਕੇਸ਼ਨ ਦੇ ਉੱਤੇ ਲੱਗ ਰਿਹਾ। ਲਗਾਤਾਰ ਜਿਹੜੀਆਂ ਯੂਨੀਵਰਸਿਟੀਆਂ ਡੈਫੀਸਿਟ ਦੇ ਵਿੱਚ ਜਾ ਰਹੀਆਂ ਨੇ। ਹੁਣ ਮੈਂ ਗੱਲ ਕਰਨ ਦਾ ਕਿਉਂ ਮੌਕਾ ਕਿ ਪੰਜਾਬ ਯੂਨੀਵਰਸਿਟੀ ਦੀ ਗੱਲ ਕਿਉਂ ਚੱਲ ਪਈ, ਇਹ ਗੱਲ ਇਸ ਕਰਕੇ ਚੱਲ ਕਿ ਜਦੋਂ ਅੰਦਰ ਖਾਤੇ ਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦੇ ਯਤਨ ਹੋ ਰਹੇ ਸੀ, ਹਾਲਾਂਕਿ ਪਹਿਲਾਂ ਵੀ ਹੋਏ ਸੀ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਹਵਾਲੇ ਨਾਲ ਇਹ ਗੱਲ ਹੁੰਦੀ ਹੈ ਕਿ ਉਹਨਾਂ ਨੇ ਸਾਈਨ ਕਰਤੇ ਸੀ, ਜਦੋਂ ਹਾਂ ਜਦੋਂ ਰੌਲਾ ਜਿਹਾ ਪੈ ਗਿਆ ਤੇ ਫਿਰ ਉਹ ਵਾਪਸ ਸਾਰਾ ਉਹ ਕਹਿੰਦੇ ਨੇ ਬਾਅਦ ਦੇ ਵਿੱਚ ਉਹ ਲਿਪ ਜੇ ਦਿੱਤਾ ਉਹ ਗੱਲ ਨੂੰ।
ਹੂੰ ਬਾਦਲ ਵੇਲੇ, ਹਾਂਜੀ, ਐਨ ਓ ਸੀ ਦੇ ਦਿੱਤਾ ਸੀਗਾ, ਵਾਪਸ ਲੈ ਲਓ। ਹੂੰ
ਪਰ ਜਿਹੜੀ ਹੁਣ ਕਹਿ ਸਕਦੇ ਹਾਂ ਕਿ ਇਹ ਕਿਉਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਕਿਉਂ ਹਾਈਲਾਈਟ ਹੋ ਜਾਂਦਾ, ਇਹਦੇ ਤਿੰਨ ਕਾਰਨ ਨੇ।
ਹੂੰ
ਇੱਕ ਤਾਂ ਕਾਰਨ ਕੀ ਹੈ ਕਿ ਇੱਥੇ ਸਟੂਡੈਂਟ ਕੌਂਸਲ ਦੀ ਇਲੈਕਸ਼ਨ ਹੁੰਦੀ ਹੈ, ਜਿਹੜੇ ਕਿ ਜਿਹੜੇ ਜਿਹੜੇ ਕਹਿ ਸਕਦੇ ਕਿ ਉਹ ਜਿਹੜੇ ਪੋਲਿਟਿਕਸ ਦਾ ਇੱਕ ਮੁੱਖ ਮੁੱਦਾ।
ਜੀ ਹਾਂ, ਚਰਚਾ 'ਚ ਰਹਿੰਦਾ ਹੈ।
ਦੂਜੀ ਗੱਲ ਹੈ ਸੈਨੇਟ ਦੀ ਇਲੈਕਸ਼ਨ ਹੁੰਦੀ ਹੈ, ਸੈਨੇਟ ਜਿਹੜੀ ਯੂਨੀਵਰਸਿਟੀ ਦੇ ਫੈਸਲੇ ਲੈਂਦੀ ਹੈ।
ਹੂੰ ਹੂੰ
ਤੀਜੀ ਗੱਲ ਕਿਉਂਕਿ ਇਹ ਇਹ ਸੂਬੇ ਦੀ ਰਾਜਧਾਨੀ ਦੇ ਵਿੱਚ ਪੈਂਦੀ ਹੈ ਤੇ ਪਹਿਲਾਂ ਹੀ ਰਾਜਧਾਨੀ ਦਾ ਮਸਲਾ ਤਾਂ ਪਹਿਲਾਂ ਹੀ ਚੱਲ ਰਿਹਾ ਹੈਗਾ, ਵਿਵਾਦਮਈ ਹੈ ਸੈਂਟਰ ਦੇ ਨਾਲ, ਹੈ ਨਾ, ਉਹਦੇ ਕਰਕੇ ਇੰਪੋਰਟੈਂਸ ਇਸ ਚੀਜ਼ ਦੀ ਵੱਧ ਜਾਂਦੀ ਹੈ।
ਪੈਂਦੀ, ਹਾਂਜੀ। ਹੂੰ ਹੂੰ ਹੂੰ
ਪਰ ਇਹਦੇ ਵਿੱਚ ਕੀ ਹੁਣ ਸਵਾਲ ਕਈ ਨੇ ਕਿ ਜਦੋਂ ਇਹ ਗੱਲ ਚੱਲਦੀ ਹੈ ਤਾਂ ਇਸ ਮੌਕੇ ਇਹ ਵੀ ਗੱਲ ਨਾਲ ਦੀ ਨਾਲ ਪਰਸਪਰ ਬਰਾਬਰ ਚੱਲਣੀ ਚਾਹੀਦੀ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ, ਚਲੋ ਤੁਸੀਂ ਸਟੂਡੈਂਟ ਦਾ ਤੁਸੀਂ ਕਹਿ ਦਿਓ ਵੀ ਉਹ ਭੰਗ ਉਹ ਗਵਰਨਮੈਂਟ ਨੇ ਬੰਦ ਕਰਤੀ ਉੱਨੀ ਸੌ ਹਾਂ ਹਾਂ ਉੱਨੀ ਸੌ ਤਰਾਸੀ ਤੋਂ ਬੰਦ ਕਰਤੀਆਂ, ਉਹਦਾ ਉਹਦਾ ਪ੍ਰੈਸ਼ਰ ਤਾਂ ਪਾਉਣਾ, ਉਹ ਤੇ ਵੀ ਆਪਾਂ ਗੱਲ ਕਰਦੇ ਹਾਂ।
ਹੂੰ ਨਹੀਂ, ਕਿਉਂ ਕਿਉਂ ਕਰਦੇ? ਉਹ ਵੀ ਤਾਂ ਹੋਣੀ ਚਾਹੀਦੀ ਹੈ। ਹੂੰ ਨਹੀਂ, ਪਰ ਉਹ ਖੁੱਲ੍ਹਣੀ ਚਾਹੀਦੀ ਉਹ ਵੀ।
ਪਰ ਇਹਦੇ ਨਾਲ ਦੋ ਹਜ਼ਾਰ ਸੋਲਾਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜਿਹੜੀ ਪਚਾਸੀ ਤੋਂ ਨੱਬੇ ਮੈਂਬਰੀ ਸੈਨੇਟ ਆ ਤੇ ਜਿਹੜੀ ਉਹਦੀ ਸਿੰਡੀਕੇਟ ਆ, ਉਹਦੀ ਵੀ ਚੋਣ ਨਹੀਂ ਹੋਈ,
ਹੂੰ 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 ਉਹਦੀ ਚੋਣ ਨਹੀਂ ਹੋਈ, ਹਾਂ ਸਹੀ ਗੱਲ। ਉਹ
ਵੀ ਉਹਦੀ ਵੀ ਚੋਣ ਨਹੀਂ ਹੋਈ, ਉਹਦੇ ਵਿੱਚ ਵੀ ਕੋਈ
ਉਹ ਚੋਂ ਨਹੀਂ, ਉੱਥੇ ਫਿਰ ਜੇ ਸਟੂਡੈਂਟ ਚੋਣ ਹੋਣ ਤਾਂ ਫੇਰ ਹੀ ਮੁੱਦਾ ਬਣੇ ਨਾ ਕੋਈ ਗੱਲ ਦਾ, ਚਰਚਾ 'ਚ ਹੁੰਦੀ ਰਹੇ।
ਹਾਂ ਉਹਦੇ 'ਚ ਵੀ ਕੀ ਹੈ ਕਿ ਉਹਦੇ 'ਚ ਵੀ ਕੀ ਹੈਗਾ ਕਿ ਉਹ ਦੁਬਾਰਾ ਅੱਧੇ ਕੁ ਅਪਡੇਟ ਕਰ ਦਿੱਤੇ ਜਾਂਦੇ ਆ।
ਹੂੰ
ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਖਬਰ ਜਦੋਂ ਮੈਂ ਸਰਚ ਕੀਤਾ, ਜਦੋਂ ਮੈਂ ਡਿਗ ਕਰ ਰਿਹਾ ਸੀ, ਦੋ ਹਜ਼ਾਰ ਇੱਕੀ 'ਚ ਮੈਨੂੰ ਇੱਕ ਇੰਗਲਿਸ਼ ਟ੍ਰਿਬਿਊਨ ਦੀ ਖਬਰ ਲੱਭ ਜਾਂਦੀ ਹੈ ਇੰਟਰਨੈਟ ਦੇ ਉੱਤੇ, ਵੀ ਉਸ ਦੇ ਵਿੱਚ ਇਹ ਖਬਰ ਲੱਗਦੀ ਆ ਪੰਜਾਬ ਪੰਨੇ ਉੱਤੇ ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਿੰਡੀਕੇਟ ਜਾਂ ਸੈਨੇਟ ਦੀ ਜਿਹੜੀ ਮੀਟਿੰਗ ਆ ਉਹ ਛੇ ਸਾਲਾਂ ਬਾਅਦ ਹੋਣ ਜਾ ਰਹੀ ਹੈ।
ਹੂੰ ਅੱਛਾ, ਦੱਸੋ, ਹਾਂ, ਕੀ ਉਹਨੇ ਫੈਸਲੇ ਲੈਣੇ ਆ?
ਕੀ ਫੈਸਲੇ ਲੈਣੇ ਆ ਜੀ?
ਹੂੰ
ਸੋ ਜਿਹੜੀ ਸਿੰਡੀਕੇਟ ਹੁੰਦੀ ਹੈ ਇੱਕ ਸੰਸਦ ਆ।
ਹੂੰ
ਹੁਣ ਜਦੋਂ ਸਿੰਡੀਕੇਟ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਸਾਰਾ ਪੰਜਾਬ ਖੜਾ ਹੋ ਗਿਆ ਪੰਜਾਬ ਯੂਨੀਵਰਸਿਟੀ ਦੀ, ਤੇ ਪੰਜਾਬੀ ਯੂਨੀਵਰਸਿਟੀ ਦੀ ਸਿੰਡੀਕੇਟ ਵੀ ਉਨੀ ਇਕੁਅਲੀ ਇੰਪੋਰਟੈਂਟ ਆ ਨਾ, ਤੇ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਿੰਡੀਕੇਟ ਵੀ ਇਕੁਅਲੀ ਇੰਪੋਰਟੈਂਟ ਆ।
ਹੂੰ ਉਹਨੇ, ਹਾਂ, ਹੂੰ ਹੂੰ ਸਹੀ ਗੱਲ ਹੈ। ਹੂੰ ਹੂੰ ਹੂੰ
ਤੋਂ ਕਹਿਣ ਦਾ ਭਾਵ ਇਹ ਹੈਗਾ ਕਿ ਇਹਦੇ ਬਾਬਤ ਇਸ ਮੌਕੇ ਗੱਲਬਾਤ ਚੱਲਣੀ ਚਾਹੀਦੀ ਆ। ਹੁਣ ਜਦੋਂ ਮਾਲਵਿੰਦਰ ਸਿੰਘ ਕੰਗ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਆ, ਜਦੋਂ ਉੱਥੇ ਵਿਦਿਆਰਥੀਆਂ ਚ ਆਉਂਦੇ ਆ, ਜਦੋਂ ਮੀਤ ਹੇਅਰ ਉੱਥੇ ਆਉਂਦੇ ਆ, ਤਾਂ ਉਹਨਾਂ ਨੂੰ ਸਵਾਲ ਹੋਣਾ ਚਾਹੀਦਾ ਵੀ ਭਾਈ ਸਾਹਿਬ ਤੁਸੀਂ ਨੌਜਵਾਨਾਂ ਦੇ ਪ੍ਰਤੀਨਿਧ ਆਪਣੇ ਆਪ ਨੂੰ ਅਖਵਾਉਂਦੇ ਆ, ਕੰਗ ਸਾਹਿਬ ਤਾਂ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਆ ਉੱਥੋਂ ਦੇ, ਕੀ ਤੁਸੀਂ ਆਹ ਮੁੱਦੇ ਦੀ ਗੱਲ ਕਰਦੇ ਆ ਕਿ ਇਹ ਤਾਂ ਤੁਹਾਡੀ ਸਰਕਾਰ ਦਾ ਕੰਮ ਆ ਨਾ, ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਿੰਡੀਕੇਟ ਦੀ ਵਧੀਆ, ਸੈਨੇਟ ਦੀ ਸਿੰਡੀਕੇਟ ਦੀ ਜਿਹੜੀ ਬਹਾਲੀ ਵਧੀਆ ਤਰੀਕੇ ਨਾਲ ਕੀਤੀ ਜਾਵੇ, ਉਹ ਜਿਸ ਤਰੀਕੇ ਨਾਲ ਉਹਦੀ ਪ੍ਰੋਵੀਜ਼ਨ ਬਣਾਈ ਗਈ ਜਦੋਂ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ, ਜਿਸ ਤਰੀਕੇ ਦਾ ਸਰੂਪ ਬਣਾਇਆ ਗਿਆ ਸੀ ਸੈਨੇਟ ਸਿੰਡੀਕੇਟ ਦਾ, ਵੀ ਉਵੇਂ ਲਾਗੂ ਕਰੋ।
ਹੂੰ ਹੂੰ ਕੰਮ, ਹਾਂ, ਉਹ ਪੰਜਾਬ ਪੰਜਾਬ ਸੈਨੇਟ ਦੀ, ਹੂੰ ਬਾਲੀ, ਹੂੰ ਹੂੰ ਹਾਂ, ਸਾਰੇ ਮਤਲਬ ਸਾਰੀਆਂ ਪਾਵਰਾਂ ਵੀ ਸੀ ਦੇ ਹੱਥ 'ਚ ਨੇ ਨਾ ਹੁਣ, ਵੀ ਸਾਰਿਆਂ ਦੇ ਮਤਲਬ ਉਹਨਾਂ ਦਾ ਹੋਵੇ ਵਿਕੇਂਦਰੀਕਰਨ ਹੋਵੇ।
ਤੇ ਜੀ ਨਹੀਂ, ਉਹ ਸਾਰੇ ਕੜਛੇ ਚਮਚਿਆਂ ਨੂੰ ਨੋਮੀਨੇਟ ਕਰ ਦਿੰਦੇ ਆ ਜੀ।
ਹਾਂ, ਉਹ ਉਹ ਨੋਮੀਨੇਟ ਕਰੇ, ਨੋਮੀਨੇਟ ਤਾਂ ਉਹੀ ਬੋਲੀ ਬੋਲਣੀ ਹੈ, ਜਿਹੜਾ ਮਤਲਬ ਉਹਦੇ ਮਾਲਕ ਨੇ ਕਹਿਣਾ।
ਜੀ। ਜੀ, ਤਾਂ ਉਹਦੇ ਵਿੱਚ ਵੀ ਇੱਕ ਹੁੰਦਾ ਵੀ ਛੇ ਮੈਂਬਰ ਜੀ ਉਹ ਪੰਜਾਬ ਸਰਕਾਰ, ਛੇ ਵਿਦਿਆਰਥੀ ਉਹ ਆਪਣੇ ਵੱਲੋਂ ਤੈਅ ਕਰਨਗੇ।
ਹੂੰ ਹੂੰ ਹੂੰ
ਉਹਦੇ ਮੈਂ ਰੂਲ ਜੇ ਪੜ੍ਹਦਾ ਸੀ ਤੇ ਅਸੀਂ ਉੱਥੇ ਪੜ੍ਹ ਕੇ ਆਏ, ਸਾਨੂੰ ਹਾਲੇ ਤੱਕ ਸਿੰਡੀਕੇਟ, ਮੈਂ ਤਿੰਨ ਸਾਲ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਰਿਹਾ, ਅਸੀਂ ਐਕਟਿਵਿਜ਼ਮ ਵੀ ਕੀਤਾ ਉੱਥੇ, ਅਸੀਂ ਸਿੰਡੀਕੇਟ ਸੈਨੇਟ ਦਾ ਕਦੇ ਨਹੀਂ ਸੁਣਿਆ।
ਹੂੰ ਸੁਣਿਆ। ਹਾਂ ਹਾਂ ਨਹੀਂ, ਹਾਲਾਂਕਿ ਜੇ ਉਹ ਚੀਜ਼ ਹੋਵੇ ਤਾਂ ਅਵੇਅਰਨੈਸ ਕਿੰਨੀ ਕ੍ਰੀਏਟ ਹੁੰਦੀ ਹੈ ਮੁੱਦੇ।
ਹਾਲਾਂਕਿ ਪੰਜਾਬ ਯੂਨੀਵਰਸਿਟੀ 'ਚ ਇਹ ਬੜੀ ਇਕੁਅਲੀ ਇੰਪੋਰਟੈਂਟ ਆ। ਨਹੀਂ, ਉਹ ਜੇ ਹੋਊਗੀ ਤਾਂ ਜਿਹੜੀ ਹੁਣ ਆਹ ਫੰਡਾਂ ਦੇ ਰੌਲੇ ਪਏ ਹੋਏ ਆ ਤਾਂ ਉਹ ਸਰਕਾਰ ਦੀ ਸੰਘੀ ਘੁੱਟੂਗੀ ਵੀ ਭਾਈ ਡੈਫੀਸਿਟ ਚੱਲ ਰਹੀ ਆ, ਹੋਸਟਲਾਂ ਦਾ ਬੁਰਾ ਹਾਲ ਆ।
ਹੂੰ ਹੂੰ ਕੁੱਟਣਗੇ ਜਾ ਕੇ। ਹਾਂ ਬਾ ਹੂੰ
ਜਦੋਂ ਮੈਂ ਐਤਕੀਂ ਜਾ ਕੇ ਆਇਆ ਟਹਿਣਾ ਸਾਹਿਬ, ਹਰ ਸਾਲ ਹਾਲਤ ਬਦ ਤੋਂ ਬਦਤਰ ਹੋ ਰਹੀ ਆ।
ਹੂੰ ਹੂੰ ਹਾਂ, ਸਟੂਡੈਂਟ ਵੀ ਆ ਕਹਿਣਗੇ ਭਾਈ ਵੀ ਤੁਸੀਂ ਚੁਣਿਆ ਕਾਹਦੇ ਵਾਸਤੇ ਹੈ, ਹਨਾ?
ਜੀ ਜੀ, ਕਿਉਂਕਿ ਫਿਰ ਇੱਕ ਇੱਕ ਬਾਡੀ ਬਣਦੀ ਹੈ ਨਾ।
ਬੋਡੀ ਬਣਦੀ ਹਾਂ, ਜ਼ਿੰਮੇਵਾਰ ਤਾਂ ਹੋਵੇ। ਹੁਣ ਇਕੱਲੇ ਵੀਸੀ ਦੇ ਦਫ਼ਤਰ ਵੜਨ ਨਹੀਂ ਦਿੰਦੇ।
ਜੀ ਜੀ। ਫਿਰ ਜਿਹੜਾ ਦੂਜਾ ਮੇਰਾ ਬੜਾ ਪ੍ਰਸੰਗਿਕ ਸਵਾਲ ਆ, ਹੁਣ ਆਪਾਂ ਨੂੰ ਖੁਸ਼ੀ ਮਿਲਦੀ ਆ ਜਦੋਂ ਅਸ਼ਮੀਤ ਸਿੰਘ ਉੱਥੋਂ ਖੜ੍ਹ ਕੇ ਬੋਲਦਾ, ਸਾਨੂੰ ਐਂ ਲੱਗਦਾ ਯਾਰ ਵੀ ਪੰਜਾਬ ਬੋਲ ਰਿਹਾ।
ਹੂੰ ਹੂੰ ਬੋਲਦਾ ਹਾਂ, ਪੰਜਾਬ 'ਚ ਬੋਲਦਾ ਤਾਂ।
ਜਦੋਂ ਪਿਛਲੀ ਵਾਰ ਆਪਾਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕਨੂ ਪ੍ਰਿਆ ਬੋਲਦੀ ਦੇਖੀ ਸੀ, ਉਦੋਂ ਵੀ ਸਾਨੂੰ ਖੁਸ਼ੀ ਮਿਲੀ।
ਹੂੰ ਸਹੀ ਗੱਲ ਹੈ।
ਜਦੋਂ ਕੁੜੀ ਲਲਕਾਰ ਵਾਲਿਆਂ ਦੀ ਕੁੜੀ ਛੋਟੀ ਜਿਹੀ ਬੱਚੀ ਜਿਹੜੀ ਉਹ ਬੋਲਦੀ ਹੈ ਨਾ, ਤਾਂ ਸਾਨੂੰ ਖੁਸ਼ੀ ਮਿਲਦੀ ਹੈ ਵੀ ਲੋ ਐ ਮੈਂਬਰ ਪਾਰਲੀਮੈਂਟ ਨੂੰ, ਚਾਹੇ ਉਹ ਪ੍ਰਧਾਨ ਦੀ ਚੋਣ ਹਾਰੀ ਆ ਕੁੜੀ, ਉਹ ਜਿਹੜੀ ਪੀ ਐਸ ਯੂ ਲਲਕਾਰ ਵੱਲੋਂ ਹਾਰੀ ਹੈ, ਪਰ ਉਹ ਮਾਲਵਿੰਦਰ ਸਿੰਘ ਕੰਗ ਨੂੰ ਤੇ ਮੀਤ ਹੇਅਰ ਨੂੰ ਸਵਾਲ ਕਰ ਰਹੀ ਹੈ ਉੱਥੇ।
ਹੂੰ ਹੂੰ ਹਾਰੇ ਹੂੰ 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 ਸਵਾਲ ਕਰ ਰਹੇ ਹਾਂ, ਉਹ ਤੋਂ ਪਤਾ ਲੱਗੇ ਪੰਜਾਬ ਜਿਉਂਦਾ ਹੈਗਾ ਜੇ ਬੋਲਣ ਵਾਲੇ ਹੈਗੇ ਆ।
ਹਾਂ, ਤੇ ਕੀ ਸਾਡੇ ਕੋਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਕੀ ਸਾਡੇ ਕੋਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਕੀ ਸਾਡੇ ਕੋਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਦਾਂ ਦੀ ਸਟੂਡੈਂਟ ਲੌਬੀ ਹੈ ਨਹੀਂ ਗੀ, ਇੱਦਾਂ ਦੇ ਬੱਚੇ ਹੈ ਨਹੀਂ ਗੇ?
ਹੂੰ
ਫਿਰ ਇਹਦੇ 'ਚੋਂ ਟਹਿਣਾ ਸਾਹਿਬ ਇੱਕ ਇਹ ਹੈਗਾ ਵੀ ਜਿਹੜੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਪੋਲਿਟਿਕਸ ਦਾ ਮੁਹਾਂਦਰਾ ਤਬਦੀਲ ਕਰਨ। ਹੁਣ ਤੁਸੀਂ ਦੇਖੋ ਇੱਕ ਨਾ ਇੱਕ ਹੁਣ ਉਹਦੇ 'ਚ ਵੀ ਇੱਕ ਪਿਛਲੇ ਸਮੇਂ ਦੌਰਾਨ ਇੱਕ ਡਿਬੇਟ ਚੱਲੀ ਸੀ ਵੀ ਜੇ ਇਹ ਇਲੈਕਸ਼ਨਾਂ ਪੰਜਾਬ ਦੇ ਵਿੱਚ ਬਹਾਲ ਕਰ ਦਿੱਤੀਆਂ ਜਾਣ ਤਾਂ ਇਹ ਜਿਹੜਾ ਗੈਂਗਸਟਰ ਵਾਲਾ, ਇਹ ਜਿਹੜਾ ਸੋਈ ਕਲਚਰ ਆ, ਜਿਹੜਾ ਕਾਕਾਸ਼ਾਹੀ ਕਲਚਰ ਆ, ਇਹ ਪੈਦਾ ਹੋਊ।
ਬਿਲਕੁਲ। ਹੂੰ
ਹੁਣ ਇਹ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਆ, ਉਹਦੇ 'ਚ ਵੀ ਜਿੱਤੇ ਹੀ ਆ।
ਹੂੰ ਉਹ ਤਾਂ ਆਪਾਂ ਉਹ ਜਿੱਤੇ ਹਾਂ, ਕਿੰਨਾ ਕੁ ਫਰਕ ਪੈ ਗਿਆ ਉਸ ਵਕਤ ਜ਼ਿੰਮੇਵਾਰੀ ਵੱਧਦੀ ਸੀਗਾ।
ਹਾਂ, ਨਾਲੇ ਹੋਰ ਆ ਵੀ ਸਮੇਂ ਦੇ ਨਾਲ ਜਿਹੜੀ ਚੇਤਨਾ ਦਾ ਪੱਧਰ ਆ ਯੂਥ ਦੇ ਵਿੱਚ ਵੱਧ ਰਿਹਾ, ਉਹ ਸੋਚਦੇ ਆ ਇਸ ਚੀਜ਼ ਨੂੰ।
ਹੂੰ ਹੂੰ
ਜਦੋਂ ਉਹਨਾਂ ਦਾ ਡਾਇਲੋਗ ਵਧੂਗਾ, ਇਹਨਾਂ ਯੂਨੀਵਰਸਿਟੀਆਂ 'ਚ ਇਲੈਕਸ਼ਨ ਹੋਣਗੀਆਂ ਤਾਂ ਮੁੱਦਿਆਂ 'ਤੇ ਧਿਆਨ ਕੇਂਦਰਿਤ ਹੋਊਗਾ, ਉਹ ਹੋਰ ਚੇਤਨ ਹੋਣਗੇ।
ਹੂੰ ਹੂੰ
ਤਾਂ ਹੁਣ ਹੁਣ ਐਜ ਕੰਪੇਅਰ ਟੂ, ਮੈਂ ਸਟਿਲ ਵੀ ਜੇ ਮੈਂ ਗੱਲ ਕਰਾਂ ਐਜ ਕੰਪੇਅਰ ਟੂ ਜਿਹੜੇ ਮੇਨ ਸਟਰੀਮ ਦੇ ਦੂਜੇ ਪੋਲੀਟੀਸ਼ਨ ਆ, ਉਹਨਾਂ ਦੇ ਮੁਕਾਬਲੇ ਫਿਰ ਵੀ ਮਾਲਵਿੰਦਰ ਸਿੰਘ ਕੰਗ, ਫਿਰ ਵੀ ਕੁਲਜੀਤ ਸਿੰਘ ਨਾਗਰਾ, ਫਿਰ ਵੀ ਜਿਹੜਾ ਕਹਿ ਸਕਦੇ ਆ ਕਿ ਦਲਵੀਰ ਸਿੰਘ ਗੋਲਡੀ, ਫਿਰ ਵੀ ਮਤਲਬ ਜਿਹੜਾ ਖੁਸ਼ਵਾਲ ਸਿੰਘ ਜਟਾਣਾ, ਮਤਲਬ ਉਹਨਾਂ ਦਾ ਇੱਕ ਡਾਇਲੋਗ ਦਾ ਪੱਧਰ ਤਾਂ ਹੈਗਾ ਨਾ।
ਹੂੰ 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 ਪੱਧਰ ਤਾਂ ਹੈਗਾ, ਉਹ ਕਹਿੰਦੇ ਕਿ ਥੱਲੋਂ ਆਏ ਆ।
ਹਾਂ, ਬਰਿੰਦਰ ਢਿੱਲੋਂ ਵੀ, ਮਤਲਬ ਐਟਲੀਸਟ ਕੋਈ ਬੰਦਾ ਉਹਨਾਂ ਨਾਲ ਜਾਂਦਾ, ਉਹ ਡਾਇਲੋਗ ਤਾਂ ਕਰਦੇ ਆ ਨਾ।
ਹੂੰ ਹੂੰ ਹੂੰ
ਉਹ ਉਹਨਾਂ ਨੂੰ ਇਹ ਤਾਂ ਪਤਾ ਹੈਗਾ ਵੀ ਜੇ ਕੋਈ ਇੰਟੈਲੈਕਚੁਅਲ ਕੋਈ ਸਿਆਣਾ ਬੰਦਾ ਆ ਰਿਹਾ, ਉਹਦੇ ਨਾਲ ਕਿਸ ਤਰੀਕੇ ਨਾਲ ਗੱਲ ਕਰਨੀ ਹੈ, ਇਹ ਚੇਤਨਾ ਤਾਂ ਉਹਨਾਂ 'ਚ ਹੈਗੀ ਹੈ ਨਾ।
ਹੈਗੀ ਹਾਂ।
ਸੋ ਇਹੀ ਅਸੀਂ ਚਾਹੁੰਦੇ ਆ। ਤੇ ਬਾਕੀ ਇਹ ਆਮ ਘਰਾਂ ਤੋਂ ਆ, ਇਹ ਉੱਠ ਕੇ ਆਮ ਘਰਾਂ ਚੋਂ ਆਏ ਆ ਵੀ ਜੇ ਐਦਾਂ ਦਾ Punjabi university, Guru Nanak Dev university, P A U ਦੇ ਵਿੱਚ ਇਲੈਕਸ਼ਨ ਹੋਣਗੇ ਤਾਂ ਉੱਥੋਂ ਵੀ ਬੱਚੇ ਨਿਕਲ ਕੇ ਆਉਣਗੇ ਤੇ ਪੰਜਾਬ ਦੀ ਮੁੱਖ ਧਾਰਾ ਦੀ ਪੋਲਿਟਿਕਸ ਦਾ ਮੁਹਾਂਦਰਾ ਵੀ ਚੇਂਜ ਹੋਊਗਾ।
ਹੂੰ ਚੇਂਜ। ਹੁਣ ਤੁਸੀਂ ਆਪਾਂ ਵੇਖਦੇ ਹਾਂ, ਹੁਣ ਜਿਹੜੇ ਪੁਰਾਣੇ ਲੀਡਰ ਆ ਉਹ ਨਹੀਂ ਚਾਹੁੰਦੇ ਵੀ ਇਹ ਸਟੂਡੈਂਟ ਇਲੈਕਸ਼ਨ ਹੋਣ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੇ ਜਿਹੜੇ ਕਾਕੇ ਪਛੜ ਜਾਣਗੇ ਜਿਹੜੇ ਅਸੀਂ ਨੋਮੀਨੇਟ ਕੀਤੇ ਹੋਏ ਜਾਂ ਜਿਹਨੂੰ ਅਸੀਂ ਗਾਂਹ ਵਾਰਸ ਬਣਾਇਆ, ਕਿਉਂਕਿ ਜਦੋਂ ਮੁਕਾਬਲਾ ਹੋਊਗਾ ਫਿਰ ਤਾਂ ਕੰਪੀਟੀਸ਼ਨ 'ਚ ਉਹਨਾਂ ਨੂੰ ਲੜਨਾ ਪੈਣਾ, ਕਰਨੀ ਪੈਣੀ।
ਜੀ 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 ਹੂੰ ਜੀ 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 ਹਾਂ, ਉਹ ਉੱਥੇ ਤਾਂ ਡਿਬੇਟ ਕਰਨੀ ਪੈਣੀ ਹੈ, ਜਿਹਦੇ 'ਚ ਦਮ ਹੋਊਗਾ ਉਹ ਨਿਕਲ ਕੇ ਆਊਗਾ।
ਹਾਂ, ਅੱਛਾ, ਦੂਜਾ ਪਾਸਾ ਇਹ ਵੇਖ ਲਾ, ਲੋਕਾਂ ਨੇ ਆਮ ਆਦਮੀ ਪਾਰਟੀ 'ਚ ਆਮ ਘਰਾਂ ਦੇ ਜਿਹੜੇ ਆਮ ਤੁਰੇ ਫਿਰਦੇ ਸੀ, ਕੋਈ ਮੋਬਾਈਲ ਠੀਕ ਕਰਨਾ ਕਰਨਾ ਕੋਈ ਕੁਛ ਤਰ੍ਹਾਂ ਦਾ ਹਨਾ, ਉਹ ਹੀ ਲੋਕਾਂ ਨੇ ਵੇਖ ਲਏ, ਉਹਨਾਂ ਨੂੰ ਐਕਸਪੀਰੀਅੰਸ ਨਹੀਂ।
ਹੂੰ ਹੂੰ
ਹੁਣ ਬਾਨਵੇਂ ਬੰਦੇ ਆ, ਹੁਣ ਤੁਸੀਂ ਦੇਖੋ ਵੀ ਉਹਨਾਂ ਦੀ ਕੀ ਹਾਲਤ ਆ, ਕੋਈ ਜਾਣਦਾ ਉਹਨਾਂ ਨੂੰ ਕਦੇ?
ਨਹੀਂ ਹੂੰ ਹੂੰ
ਕੋਈ ਉਹਨਾਂ ਦੇ ਵਿੱਚੋਂ ਕੋਈ ਦੋ ਵਿਰਲੇ ਹੋਣਗੇ, ਦੋ ਚਾਰ ਬੰਦੇ ਜਿਹੜੇ ਹੈਗੇ ਐਮ ਐਲ ਏ ਬਣੇ ਹੋਏ ਆ, ਜਿਹਨੂੰ ਲੱਗਦਾ ਵੀ ਇਹ ਵਾਕਈ ਐਮ ਐਲ ਏ ਕੋਈ ਗੱਲ ਆਉਂਦੀ, ਬਾਕੀਆਂ ਦਾ ਤਾਂ ਕੋਈ ਹੈ ਨਹੀਂ ਐਡਾ ਐਕਸਪੀਰੀਅੰਸ,
ਜੀ ਹੂੰ ਹੂੰ ਨਾਲੇ ਨਾਲੇ ਟਹਿਣਾ ਸਾਹਿਬ ਇੱਕ ਗੱਲ ਹੋਰ ਵੀ ਆ।
ਨਾ ਹੀ ਉਹਨਾਂ ਨੂੰ ਰਿਸਪੌਂਸਿਬਿਲਟੀ ਦਾ ਪਤਾ ਹੈ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਹੂੰ
ਜਿਹੜੀ ਇਹ ਜਿਹੜਾ ਇਸ ਤਰੀਕੇ ਨਾਲ ਪੁਣ ਛਾਣ ਕੇ ਜਿਹੜੇ ਬੱਚੇ ਆਉਣਗੇ।
ਪੁਣ ਛਾਣ ਕੇ, ਹਾਂ।
ਹੁਣ ਮੈਂ ਤੁਹਾਨੂੰ ਸਿੰਪਲ ਗੱਲ ਕਰਦਾ ਕਿ ਹੁਣ ਪਿਛਲੇ ਸਮੇਂ ਦੌਰਾਨ ਆਹ ਜਿਹੜੇ ਲਾਈਮਲਾਈਟ 'ਚ ਮਿਲੇ, ਦਲਵੀਰ ਗੋਲਡੀ ਨੂੰ ਟਿਕਟ ਮਿਲ ਗਈ, ਬਰਿੰਦਰ ਢਿੱਲੋਂ ਨੂੰ ਟਿਕਟ ਮਿਲ ਗਈ, ਪਾਰਟੀਆਂ ਨੇ ਚੱਕੇ ਉਹ।
ਹੂੰ ਹੂੰ
ਕੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਚੇਤਨ ਹੈ ਨਹੀਂ ਸੀ?
ਹੈ ਨਹੀਂ ਸੀ, ਹਾਂ, ਉੱਥੇ ਵੀ ਸੀਗੇ ਬੱਚੇ।
ਕੀ ਕੀ ਜੀਐਨਡੀਯੂ ਦੇ ਵਿੱਚ ਚੇਤਨ ਹੈ ਨਹੀਂ ਸੀ? ਕੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਚੇਤਨ ਹੈ ਨਹੀਂ ਸੀ?
ਹੂੰ
ਪਰ ਉਹ ਉੱਥੋਂ ਤੱਕ ਹੀ ਮਹਿਦੂਦ ਰਹਿ ਗਏ, ਉਹਨਾਂ ਨੂੰ ਪਲੇਟਫਾਰਮ ਮਿਲਿਆ ਹੀ ਨਹੀਂ।
ਰਹਿ ਗਏ, ਹਾਂ, ਸਹੀ ਗੱਲ, ਮਿਲਿਆ ਨਹੀਂ।
ਸੋ ਮੇਰੇ ਕਹਿਣ ਦਾ ਇਹ ਭਾਵ ਆ, ਕੱਲੀ ਸਟੂਡੈਂਟ ਇਲੈਕਸ਼ਨ ਦੀ ਗੱਲ ਨਹੀਂ ਚੱਲਣੀ ਚਾਹੀਦੀ, ਉੱਥੋਂ ਦੀਆਂ ਜਿਹੜੀਆਂ ਸੈਨੇਟਸ ਨੇ ਉਹਨਾਂ ਨੂੰ ਵੀ ਮਜ਼ਬੂਤ ਕਰਨ ਦੀ ਗੱਲ ਚੱਲਣੀ ਚਾਹੀਦੀ ਹੈ।
ਹੂੰ
ਜੇਕਰ ਅਸੀਂ ਆਪਣੇ ਪੰਜਾਬ ਦੇ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਬਚਾਉਣੇ ਆ, ਇੱਕ ਪਾਸੇ ਅਸੀਂ ਬੜਾ ਮਾਣ ਨਾਲ ਕਹਿੰਦੇ ਆ ਕਿ ਦੁਨੀਆ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਦੋ ਹੀ ਯੂਨੀਵਰਸਿਟੀ ਬਣੀਆਂ, ਜਾਂ ਇਜ਼ਰਾਈਲ ਵਾਲਿਆਂ ਦੀ ਹਿਬਰੂ ਯੂਨੀਵਰਸਿਟੀ ਤੇ ਜਾਂ ਸਾਡੀ ਪੰਜਾਬੀ ਯੂਨੀਵਰਸਿਟੀ।
ਹੀਬਰੂ, ਹੂੰ
ਹੁਣ ਪੰਜਾਬੀ ਯੂਨੀਵਰਸਿਟੀ ਦੇ ਸੂਰਤ ਹਾਲਾਤ ਇਹ ਹੈ ਕਿ ਕਈ ਸਾਲਾਂ ਤੋਂ ਫੁਆਰੇ ਨਹੀਂ ਚਲਾ ਸਕੇ।
ਸਹੀ ਗੱਲ, ਚਲਾ ਸਕੇ, ਸਹੀ ਗੱਲ।
ਜਿਹੜਾ ਉਹਦਾ ਆਈਕਨ, ਜਿਹੜਾ ਸਿੰਬਲ ਆ ਨਾ, ਵੀ ਆਖੇ ਬਿਜਲੀ ਦਾ ਬਿੱਲ ਆਊਗਾ, ਪਾਣੀ ਕਿੱਥੋਂ ਲਿਆਵਾਂਗੇ, ਵੀ ਉਹ ਕਿੱਥੋਂ ਬਿੱਲ ਭਰਾਂਗੇ।
ਹੂੰ ਹੂੰ
ਉੱਤੋਂ ਤਜਵੀਜ਼ਾਂ ਜਿਹੜੇ ਆਈਏਐਸ ਬਿਊਰੋਕਰੇਟ ਬੈਠੇ ਉਹ ਕਹਿੰਦੇ ਭਾਈ ਤੁਸੀਂ ਇਹ ਫਾਊਂਟੇਨ ਬੰਦ ਕਰੋ, ਫੁਆਰੇ ਬੰਦ ਕਰੋ।
ਬੰਦ ਕਰੋ, ਹਾਂ। ਹਾਲਾਂਕਿ ਉਹ ਚੱਲਣਾ ਚਾਹੀਦਾ, ਉਹ ਪ੍ਰਤੀਕ ਹੈ ਇੱਕ ਵੀ ਤੁਹਾਡੀ ਜਿਹੜੀ ਉਹ ਮੂਵਮੈਂਟ ਹੋ ਰਹੀ ਹੈ, ਹਨਾ।
ਪ੍ਰਤੀਕ ਹੈ ਬੈਂਬਾ ਜੀ ਜੀ।
ਹੂੰ
ਹੋਸਟਲਾਂ ਦੇ ਵਿੱਚ ਐਕਸਟੈਂਸ਼ਨਸ ਨਹੀਂ ਹੋ ਰਹੀਆਂ ਪ੍ਰੋਪਰ ਤਰੀਕੇ ਨਾਲ ਤੇ ਲਗਾਤਾਰ ਪ੍ਰੈਸ਼ਰ ਵੱਧਦਾ ਵੀ ਸੈਲਫ ਫਾਈਨਾਂਸ ਕੋਰਸ ਲੈ ਕੇ ਆਓ, ਵਿਦਿਆਰਥੀਆਂ ਦੀ ਵੱਧ ਤੋਂ ਵੱਧ ਖੱਲ ਲਵੇ।
ਹਾਂ, ਤਾਂ ਹੀ ਹੈ ਨਾ।
ਸਰਕਾਰੀ ਯੂਨੀਵਰਸਿਟੀਆਂ ਦਾ ਮਤਲਬ ਕੀ ਸੀ?
ਹੂੰ
ਸਰਕਾਰੀ ਯੂਨੀਵਰਸਿਟੀਆਂ ਦਾ ਮਤਲਬ ਤਾਂ ਇਹ ਸੀ ਵੀ ਆਮ ਘਰਾਂ ਦੇ ਬੱਚੇ ਇੱਥੇ ਆ ਕੇ ਉੱਚ ਯੋਗਤਾ ਪ੍ਰਾਪਤ ਕਰ ਸਕਣ, ਘੱਟ ਫੀਸਾਂ ਦੇ ਵਿੱਚ, ਘੱਟ ਉਹਨਾਂ ਨੂੰ ਹੋਸਟਲਾਂ ਦੇ ਪੈਸੇ ਦੇਣੇ ਪੈਣ। ਪਰ ਲਗਾਤਾਰ ਸੂਰਤ ਹਾਲਾਤ
ਤੇ ਹੁਣ ਤਾਂ ਹੀ ਆਪਾਂ ਜਿਹੜੇ ਵੇਖਿਆ ਵੀ ਉਹ ਜਿਹੜੇ ਉੱਥੇ ਮੁੰਡੇ ਦੱਸ ਰਹੇ ਸੀਗੇ, ਉਹ ਇਹਨਾਂ ਇਹੀ ਜ਼ਿਆਦਾ ਉਹਨਾਂ ਦਾ ਚਿੰਤਾ ਹੈਗੀ ਨਾ। ਉਹ ਕਹਿੰਦੇ ਵੀ ਹੁਣ ਇਹ ਜਿਹੜੀਆਂ ਯੂਨੀਵਰਸਿਟੀਆਂ ਤਾਂ ਬਣ ਗਈਆਂ ਪ੍ਰਾਈਵੇਟ, ਉਹ ਕਹਿੰਦੇ ਵੀ ਇਹਨੂੰ ਬੰਦ ਕਰਾ ਦਿਓ ਇੱਕ ਤਰੀਕੇ ਦੇ ਨਾਲ।
ਜੀ ਹੂੰ
ਹੁਣ ਚਾਰ ਪੰਜ ਹਜ਼ਾਰ 'ਚ ਉੱਥੇ ਬੰਦਾ ਐਮ ਏ ਕਰ ਜਾਂਦਾ, ਚਲੋ ਵਿਹਲਾ ਫਿਰਦਾ ਕਰਦਾ ਕਰ ਵੀ ਜਾਂਦਾ, ਹਨਾ, ਤੇ ਉਹ ਦੂਜੇ ਉਹਨੂੰ ਲੱਖਾਂ ਦੇ ਵਿੱਚ ਫੀਸ ਦੇਣੀ ਪੈਂਦੀ ਹੈ।
ਜੀ ਹੂੰ ਜੀ ਜੀ ਜੀ
ਤਾਂ ਉਹ ਤਾਂ ਕਿ ਹੁਣ ਕਈ ਕਈ ਤਾਂ ਇਹ ਵੀ ਕਹੀ ਜਾਂਦੇ ਵੀ ਇਹਦਾ ਮਤਲਬ ਇਹ ਬਣਾ ਦਿਓ, ਇਹਨੂੰ ਇੱਕ ਕੈਂਪਸ ਯੂਨੀਵਰਸਿਟੀ ਬਣਾ ਦਿਓ, ਜੀ ਐਨ ਯੂ ਜੇ ਐਨ ਯੂ ਵਾਂਗੂ।
ਹੂੰ ਬਿਲਕੁਲ। ਦੂਜੀ ਗੱਲ ਰਹਿਣਾ ਸਾਹਿਬ ਇਹ ਆ ਵੀ ਤੁਸੀਂ ਇਹ ਚੀਜ਼ਾਂ ਦੇਖੋ ਕਿ ਜਿਹੜੀ ਜੇ ਅਸੀਂ ਉੱਥੋਂ ਪੜ੍ਹ ਕੇ ਆਏ ਆ ਨਾ, ਤਾਂ ਸਾਡੇ ਚੇਤਨਾ ਦੇ ਪੱਧਰ ਦੇ ਵਿੱਚ ਵੀ ਫਰਕ ਆਇਆ, ਸਾਨੂੰ ਦੁਨੀਆ ਭਰ ਦੇ ਵਿੱਚ ਲੋਕਾਂ ਨਾਲ ਵਿਚਰਨ ਦਾ ਇੱਕ ਮੌਕਾ ਮਿਲਦਾ, ਫਿਰ ਸਾਨੂੰ ਟਹਿਣਾ ਸਾਹਿਬ ਐਕਸਪੋਜ਼ਰ ਮਿਲਦਾ, ਪੂਰੇ ਪੰਜਾਬ ਦੇ ਵਿੱਚੋਂ ਸਾਡੀਆਂ ਦੋਸਤੀਆਂ ਮਿੱਤਰਤਾਵਾਂ ਕਾਇਮ ਹੁੰਦੀਆਂ।
ਹੂੰ ਫਰਕ ਪੈਂਦਾ, ਹਾਂ। ਹੂੰ ਹੂੰ
ਸੋ ਮਤਲਬ ਜਿਹੜਾ ਕਹਿ ਦਈਏ ਵੀ ਇਹ ਇੰਸਟੀਟਿਊਸ਼ਨ ਬਚਾਉਣੇ, ਇਹ ਇਹਨਾਂ ਦੀ ਗੱਲ ਕਰਨੀ ਬੜੀ ਜ਼ਰੂਰੀ ਤੇ ਬੜੀ ਵਾਜਬ ਬਣਦੀ ਹੈ।
ਹੂੰ
ਤੇ ਜਿਹੜੇ ਇੱਕ ਬਹਾਲ ਤੇ ਦੂਜੀ ਗੱਲ ਇਕੁਅਲੀ ਸਵਾਲ ਇਹ ਹੈ ਕਿ ਇੱਥੇ ਸਵਾਲ ਇਕੱਲਾ ਆਪਾਂ ਆਮ ਆਦਮੀ ਪਾਰਟੀ ਵਾਲਿਆਂ ਦੇ ਕਰਕੇ ਨਾ ਸਾਰ ਦਈਏ, ਸਵਾਲ ਤਾਂ ਕਾਂਗਰਸ ਅਕਾਲੀ ਦਲ ਤੇ ਵੀ ਇਕੁਅਲ ਆ ਵੀ ਉਹਨਾਂ ਨੇ ਕੀ ਕੀਤਾ ਪਿਛਲੇ ਸਮੇਂ ਦੌਰਾਨ।
ਤੇ ਉਹਨਾਂ ਜਿਹੜਾ ਡੈਮੋਕ੍ਰੈਟਿਕ ਕਰੈਕਟਰ ਉਹ ਬਹਾਲ ਰੱਖਣਾ। ਹੂੰ ਹਾਂ, ਪੰਦਰਾਂ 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 ਸਾਲ ਸਰਕਾਰਾਂ ਰਹੀਆਂ ਉਹਨਾਂ ਦੀਆਂ।
ਵੀ ਜਦੋਂ ਪੰਜਾਬੀ ਯੂਨੀਵਰਸਿਟੀ ਜਿਹੜੇ ਅੱਜ ਦੇ ਹਾਲਾਤ ਬਣੇ ਆ, ਕੈਪਟਨ ਅਮਰਿੰਦਰ ਸਿੰਘ ਦਾ ਸ਼ਹਿਰ ਸੀ, ਉਹਨਾਂ ਨੇ ਕਿੰਨੀ ਕੁ ਫੰਡਿੰਗ ਜਾਰੀ ਕੀਤੀ।
ਕਿੰਨੇ ਕਿਤੇ, ਹਾਂ, ਲੋਕਲ ਸ਼ਹਿਰ ਸੀ ਉਹਦਾ।
ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਉਹਨਾਂ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਥਾਪਨਾ ਕੀਤੀ। ਅਕਾਲੀ ਦਲ ਨੇ ਕਿੰਨੀ ਉਦੋਂ ਮਹਾਸ਼ਾ ਪ੍ਰੈਸ ਦੇ ਨਾਲ ਲੜਾਈ ਲੜ ਕੇ ਯੂਨੀਵਰਸਿਟੀ ਬਣਾਈ ਸੀ ਇਹ।
ਹੂੰ ਸਹੀ ਗੱਲ ਹੈ।
ਜਾਣੀ ਬਹੁਤ ਸਾਰੇ ਜਿਹੜੇ ਡੀਏਵੀ ਕਾਲਜ ਸੀ ਉਹ ਇਹ ਇਨਕਾਰ ਕਰ ਗਏ ਸੀ, ਅਸੀਂ ਜੀਐਨਡੀਯੂ ਦੀ ਛਤਰ ਛਾਇਆ ਹੇਠ ਨਹੀਂ ਆਉਣਾਗਾ ਅਸੀਂ।
ਹੂੰ ਐ ਨਹੀਂ ਨਹੀਂ ਹੁਣ ਹੂੰ
ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਫਰਜ਼ ਨਹੀਂ ਬਣਦਾ ਕਿ ਅਸੀਂ ਉਹਦੀ ਹਾਲਤ ਲਗਾਤਾਰ ਉਹਦੀ ਵਿੱਤੀ ਹਾਲਤ ਜਿਹੜੀ ਖਰਾਬ ਹੋ ਰਹੀ ਹੈ ਤੇ ਦਸ ਸਾਲ ਸਰਕਾਰ ਦੇ ਵਿੱਚ ਰਹੇ ਤੇ ਉਸ ਮੌਕੇ ਵੀ ਖਰਾਬ ਹੀ ਸੀ।
ਖਰਾਬ ਹੋ ਰਹੀ ਹੈ, ਹਾਂ, ਕਰਾ ਸਕਦੇ ਸੀ, ਹਾਂਜੀ।
ਸੋ ਮਤਲਬ ਕਹਿਣ ਦਾ ਭਾਵ ਇਹ ਹੈ ਵੀ ਕੁੱਲ ਮਿਲਾ ਕੇ ਇਹਨਾਂ ਦੇ ਜਵਾਕ ਤਾਂ ਟਹਿਣਾ ਸਾਹਿਬ ਇਹ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਪੜ੍ਹਾ ਲੈਣਗੇ ਜਿਹੜੇ ਵੱਡੇ ਬੈਠੇ ਆ, ਜਿਹੜੇ ਸਾਡੇ ਬੱਚਿਆਂ ਨੇ ਚੇਤਨ ਹੋਣਾ ਪਿੰਡਾਂ 'ਚ ਉੱਠ ਕੇ ਉਹ ਤਾਂ ਇਹਨਾਂ ਯੂਨੀਵਰਸਿਟੀਆਂ ਦੇ ਥਰੂ ਹੀ ਹੋਣੇ ਸੀ।
ਹੂੰ ਹੂੰ ਵੱਡੇ ਬੈਠੇ ਆ, ਇਹਨਾਂ ਚੋਂ ਹੀ ਹੋਣਾ।
ਜੇ ਸਾਡਾ ਇੱਥੇ ਅਰਕ ਮਾਰਿਆ ਗਿਆ, ਜੇ ਇੱਥੇ ਸਾਡੀ ਗੱਲ ਨਾ ਚੱਲੀ ਜਾਂ ਇੱਥੇ ਇਹਨਾਂ ਦੇ ਜਿਹੜੇ ਬੁਨਿਆਦੀ ਮਸਲੇ ਨੇ ਉਹਨਾਂ ਦੀ ਲੜਾਈ ਅਸੀਂ ਨਾ ਲੜ ਪਾਏ ਤਾਂ ਅਸੀਂ ਜਿਹੜਾ ਕਹਿ ਸਕਦੇ ਹਾਂ ਕਿ ਆਪਣੀਆਂ ਅਗਲੀਆਂ ਪੀੜ੍ਹੀਆਂ ਲਈ ਜਾਂ ਅਗਲੇ ਜਿਹੜੇ ਅਗਲੀਆਂ ਪੀੜ੍ਹੀਆਂ ਦੀ ਗੱਲ ਛੱਡੋ, ਜਿਹੜੇ ਸਾਡੇ ਭਾਈ ਭਤੀਜੇ ਪਿੰਡਾਂ 'ਚ ਨੇ ਉਹਨਾਂ ਪ੍ਰਤੀ ਸਾਡਾ ਜਿਹੜਾ ਜਿਹੜੀ ਜਿਹੜੀ ਭੂਮਿਕਾ ਗਈ ਉਹ 'ਤੇ ਸਵਾਲੀਆ ਨਿਸ਼ਾਨ ਲੱਗਦਾ।
ਹੂੰ ਹੂੰ ਸਹੀ ਗੱਲ ਹੈ। ਹੁਣ ਤਾਂ ਜਿਵੇਂ ਅੱਗੇ ਲੋਕਾਂ ਨੂੰ ਆਸ ਜਾਗੀ ਸੀ ਆਮ ਆਦਮੀ ਪਾਰਟੀ, ਹੁਣ ਤਾਂ ਉਹ ਵੀ ਆਸ ਖਤਮ ਹੋ ਗਈ।
ਜੀ ਜੀ
ਹੁਣ ਆਪਾਂ ਵੇਖੋ ਕਿੰਨੀਆਂ ਬਾਈ ਇਲੈਕਸ਼ਨ ਹੈ, ਸਾਰੇ ਪੈਸੇ ਵਾਲੇ ਬੰਦੇ ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਤੇ ਉਹ ਰਹਿ ਗਏ ਵਿਚਾਰੇ ਫਿਰ।
ਹੂੰ ਜੀ ਜੀ
ਤੇ ਇਹ ਤਾਂ ਇੱਕ ਹੋਰ ਹੀ ਮਤਲਬ।
ਇਹ ਇਹ ਮਤਲਬ ਕਹਿੰਦੇ ਵੀ ਨੈਚੁਰਲ ਲੀਡਰਸ਼ਿਪ ਥਰੂ ਯੂਨੀਵਰਸਿਟੀ ਆਉਣ ਦੀ ਸੰਭਾਵਨਾ ਬਣਾਈ ਰੱਖਣ ਦੇ ਲਈ ਇਹਨਾਂ ਯੂਨੀਵਰਸਿਟੀਆਂ ਦਾ ਇਲੈਕਸ਼ਨ ਇਸ ਮੌਕੇ ਹੋਣਾ ਜ਼ਰੂਰੀ ਹੈ।
ਹੂੰ ਹੂੰ
ਸੋ ਆਪਣੀ ਤਾਂ ਇਹੀ ਬੇਨਤੀ ਹੈ ਇਸ ਮੌਕੇ ਕਿ ਜਦੋਂ ਤੁਸੀਂ ਪੰਜਾਬ ਯੂਨੀਵਰਸਿਟੀ ਦੀ ਸਟਰਗਲ ਦੀ ਗੱਲ ਕਰ ਰਹੇ ਹੋ, ਜਦੋਂ ਤੁਸੀਂ ਇਹਦੀ ਲੜਾਈ ਲੜ ਰਹੇ ਹੋ, ਤੇ ਇਸ ਮੌਕੇ ਇਸ ਸਵਾਲ ਨੂੰ ਪਾਸੇ ਕਰਕੇ ਨਾ ਰੱਖ ਦਿਓ।
ਹੂੰ
ਇਸ ਮੌਕੇ Punjabi university Patiala, Guru Nanak Dev university Amritsar, Punjab agriculture university Ludhiana, ਕਿਉਂਕਿ ਇਹ ਸਾਡੀਆਂ ਤਿੰਨੇ ਇਹ ਵੀ ਇਕੁਅਲੀ, ਉਹ ਮੈਂ ਕਹਿ ਦਈਏ ਨਾ ਵੀ ਬਰਾਬਰ ਹੀ ਆ ਇਹ ਜੀ
ਬਰਾਬਰ ਹੀ, ਹਾਂਜੀ, ਉਹ ਵੀ ਉਨੀ ਇੰਪੋਰਟੈਂਸ ਮੰਗਦੀਆਂ।
ਓਨੀ। ਹਾਂ, ਇਹ ਦੂਜੀ ਗੱਲ ਟਹਿਣਾ ਸਾਹਿਬ, ਇਹ ਚਾਰ ਦਿਸ਼ਾਵਾਂ ਦੀਆਂ ਪ੍ਰਤੀਕ ਹੈ ਪੰਜਾਬ ਦੀਆਂ।
ਸਹੀ ਸਹੀ ਗੱਲ ਹੈ। ਹੂੰ
ਜੇ ਆਪਾਂ ਗੱਲ ਕਰਨੀ ਇੱਕ ਪੁਆਧ 'ਚ ਬੈਠੀ ਆ, ਚਲੋ ਜੇ ਪਟਿਆਲੇ ਵਾਲੀ ਨੂੰ ਆਪਾਂ ਮਾਲਵੇ 'ਚ ਕੰਸੀਡਰ ਕਰ ਲਈਏ, ਉਧਰ ਮਾਝਾ ਕਰ ਲਈਏ, ਤੇ ਇਹ ਦੁਆਬੇ ਦੇ ਨਾਲ ਆ ਜਾਂਦੀ ਹੈ, ਕਿਉਂਕਿ ਫਿਲੌਰ ਤੋਂ ਤਾਂ ਫਿਰ ਦੁਆਬਾ ਸ਼ੁਰੂ ਹੋ ਜਾਂਦਾ ਵੀਹ ਕਿਲੋਮੀਟਰ ਤੋਂ।
ਹੂੰ ਤੇ ਸੈਂਟਰ 'ਚ ਹੂੰ ਦੋਬਾ ਸ਼ੁਰੂ ਹੋ ਜਾਂਦਾ। ਹੂੰ ਹੂੰ
ਸੋ ਮਤਲਬ ਕਹਿਣ ਦਾ ਇਹ ਭਾਵ ਹੈਗਾ ਕਿ ਇਹ ਪੰਜਾਬ ਦੀ ਰੂਹ ਦੀਆਂ ਪ੍ਰਤੀਕ ਯੂਨੀਵਰਸਿਟੀਆਂ ਨੇ, ਇਹ ਇਕੁਅਲੀ ਸਾਰਿਆਂ ਦੀ ਬਰਾਬਰ ਗੱਲ ਚੱਕੀਏ। ਇਹ ਯੂਨੀਵਰਸਿਟੀਆਂ ਸਰਕਾਰੀ ਜਿਉਂਦੀਆਂ ਰਹਿਣੀਆਂ ਜ਼ਰੂਰੀ ਨੇ, ਇਹਨਾਂ ਦੀ ਗੱਲ ਚੱਲਣੀ ਚਾਹੀਦੀ ਹੈ, ਸਟੂਡੈਂਟ ਇਲੈਕਸ਼ਨ ਦੀ ਹੋਣੀ ਚਾਹੀਦੀ ਹੈ, ਇਹਨਾਂ ਦੇ ਸੈਨੇਟ ਦੀ ਗੱਲ ਹੋਣੀ ਚਾਹੀਦੀ ਹੈ, ਇਹਨਾਂ ਜਿਹੜੀ ਫੰਡਿੰਗ ਦੀ ਗੱਲ ਵੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
Punjab university Patiala, Punjab university Chandigarh ਨੂੰ ਪੰਜਾਬ ਦੀ ਛਤਰ ਛਾਇਆ 'ਚ ਲਿਆ ਕੇ ਗੱਲ ਨਹੀਂ ਇਕੱਲੀ ਚੱਲਣੀ, ਉਹਦੀ ਜਿਹੜੇ ਜਿਹੜਾ ਉਹਦਾ ਪੱਧਰ, ਉਹਦਾ ਮਿਆਰ ਆ, ਉਹ ਵੀ ਬਰਕਰਾਰ ਰੱਖਣ ਦੇ ਸਾਡੇ ਉੱਤੇ ਸਵਾਲ ਆ ਉਹ ਕਿ ਇਹ ਉਹ ਯੂਨੀਵਰਸਿਟੀ ਨੇ ਮਨਮੋਹਨ ਸਿੰਘ ਹੋਰੀ ਪੈਦਾ ਕੀਤੇ ਆ, ਕਿੰਨੇ ਸਾਇੰਟਿਸਟ ਪੈਦਾ ਕੀਤੇ ਆ।
ਹਾਂਜੀ। ਹੂੰ ਬਿਲਕੁਲ ਸਹੀ ਗੱਲ ਹੈ।
ਮੈਂ ਹੁਣ ਨਾਂ ਭੁੱਲ ਗਿਆ ਕਿ ਨੋਬਲ ਪ੍ਰਾਈਜ਼ ਦੇ ਵਿੱਚੋਂ ਜਿਨ੍ਹਾਂ ਨੇ ਗਾਂਹ ਜਾ ਕੇ ਆਕਸਫੋਰਡ ਵਗੈਰਾ ਪੜ੍ਹਾਈ ਕੀਤੀ ਆ ਸਾਇੰਸ ਦੀਆਂ, ਉਹ ਇੱਥੋਂ ਦੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਹੋਏ ਸੀ ਉਹ ਪਹਿਲਾਂ।
ਹੂੰ ਹੂੰ ਠੀਕ ਹੈ।
ਹੈ ਜੀ। ਸੋ ਇਹੀ ਚੀਜ਼ ਆ, ਇਹੀ ਟਹਿਣਾ ਸਾਹਿਬ ਆਪਣੀ ਬੇਨਤੀ ਹੈ, ਇਹੀ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਜੀ।
ਹੂੰ ਬੇਨਤੀ ਸੀਗੀ, ਹਾਂਜੀ ਹਾਂਜੀ।
ਜੀ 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 ਮਿਹਰਬਾਨੀ।
ਤੇ ਫਿਰ ਲਈਏ ਜੀ ਇਜਾਜ਼ਤ। ਸੋ ਇਹ ਸਨ ਤਰਨਦੀਪ ਬਿਲਾਸਪੁਰ ਮੇਰੇ ਸਾਥੀ, ਜਿਹੜੇ ਲੰਬਾ ਸਮਾਂ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਇਹਨਾਂ ਨੇ ਸਮਾਂ ਗੁਜ਼ਾਰਿਆ, ਡਬਲ ਐਮ ਏ ਉੱਥੋਂ ਕੀਤੀ ਹੈ। ਅਤੇ ਸਾਡਾ ਮਕਸਦ ਇਹੀ ਸੀਗਾ ਇਸ ਚਰਚਾ ਦਾ ਕਿਉਂਕਿ ਜਿਹੜਾ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਜਿਹੜੀ ਸੈਨੇਟ ਹੈ ਜਾਂ ਸਟੂਡੈਂਟ ਇਲੈਕਸ਼ਨ ਹੈ, ਉਹਨਾਂ ਬਾਰੇ ਚਰਚਾ ਬਾਰੇ ਉਹਨੂੰ ਅੱਗੇ ਤੋਰਨਾ ਸੀਗਾ। ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ? ਜੇ ਚੰਗਾ ਲੱਗਾ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਇਜਾਜ਼ਤ ਚਾਹੁੰਦੇ ਹਾਂ, ਫਿਰ ਕਿਸੇ ਦਿਨ ਫਿਰ ਤੁਹਾਡੇ ਦਰਸ਼ਨ ਕਰਾਂਗੇ। ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।